ਫਰੀਦਕੋਟ ਦੇ ਵਿੱਚ ਨੌਜਵਾਨ ਭਰਤ ਸਭਾ ਦੇ ਨਮਾਇੰਦਿਆਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਜਿੱਥੇ ਨਸ਼ਾ ਤੇ ਨਸ਼ਾ ਤਸਕਰੀ ਦੇ ਖਿਲਾਫ ਤਿੱਖਾ ਸੰਘਰਸ਼ ਵਿੜਨ ਦੀ ਗੱਲ ਆਖੀ ਗਈ ਹੈ ਉੱਥੇ ਹੀ ਆਗੂ ਨੌਜਵਾਨ ਨੋਨਿਹਾਲ ਨੂੰ ਨਸ਼ਾ ਤਸਕਰਾ ਵੱਲੋਂ ਮਿਲ ਰਹੀਆਂ ਜਾਨੂ ਮਾਰਨ ਦੀਆਂ ਧਮਕੀਆਂ ਤੇ ਪੁਲਿਸ ਦੀ ਕਾਰਜਗਾਰੀ ਤੇ ਵੱਡੇ ਸਵਾਲ ਉਠਾਏ ਗਏ ਅਸੀਂ ਸਰ ਅੱਜ ਨੌਜਵਾਨ ਭਰਤ ਸਭਾ ਵੱਲੋਂ ਪ੍ਰੈਸ ਕਾਨਫਰੰਸ ਰੱਖੀ ਆ ਤੇ ਅਸੀਂ 23 ਤਰੀਕ ਨੂੰ 23 ਅਗਸਤ ਨੂੰ ਫਰੀਦਕੋਟ ਸ਼ਹਿਰ ਦੇ ਵਿੱਚ ਨਸ਼ਾ ਸਮਗਲਰਾਂ ਤੇ ਪੁਲਿਸ ਦੇ ਖਿਲਾਫ ਤੇ ਇਥੋਂ ਦੀ ਜਿਹੜੀ ਆਮ ਆਦਮੀ ਪਾਰਟੀ ਆ ਉਹਨਾਂ ਦੀ ਸਰਕਾਰ ਆ ਭਗਵੰਤ ਮਾਨ ਦੀ ਸਰਕਾਰ ਉਹਨਾਂ ਦੇ ਖਿਲਾਫ ਆ ਜਿਹੜਾ ਇੱਕ ਵਿਸ਼ਾਲ ਰੋਸ ਮੁਜ਼ਾਹਰਾ ਰੱਖਿਆ ਉਹਦੀ ਵਜ੍ਹਾ ਇਹ ਹੈ ਕਿ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਲਗਾਤਾਰ 2013-14 ਤੋਂ ਜਿਹੜਾ ਸਿੰਥੈਟਿਕ ਡਰੱਗ ਆ ਤੇ ਜਿਹੜੇ ਇੱਥੇ ਨਸ਼ੇ ਦੇ ਸਮਗਲਰ ਰਲ ਕੇ ਉਹ ਇੱਥੇ ਨਸ਼ਾ ਵਕਾਰ ਰਹੇ ਉਹਨਾਂ ਦੇ ਖਿਲਾਫ ਨੌਜਵਾਨ ਭਾਰਤ ਸਭਾ ਵੱਲੋਂ ਸੰਘਰਸ਼ ਕਰ ਰਹੇ ਹਾਂ ਅਸੀਂ ਪਹਿਲਾਂ ਜਿਹੜੇ ਇਹ ਬੀਜਪੀ ਸ਼ਸ਼ੀ ਕਾਂਤਾ ਜਦੋਂ ਉਹਨਾਂ ਨੇ ਰਿਪੋਰਟ ਜਾਰੀ ਕਰੀ ਤੇ ਅਸੀਂ ਉਦੋਂ ਵੀ ਜਿਹੜੀ ਸਾਡੀ ਕਾਨਫਰੰਸਾਂ ਕੀਤੀ ਤਲਵੰਡੀ ਚੌਧਰੀਆਂ ਉਹਦੇ ਵਿੱਚੋਂ ਬੋਲ ਕੇ ਗਏ ਆ ਅਸੀਂ ਪਹਿਲਾਂ ਵੀ ਵੱਡੇ ਵੱਡੇ ਸਮਗਲਰਾਂ ਤੇ ਕਾਰਵਾਈ ਕਰਨ ਦੀ ਮੰਗ ਆ ਉਹ ਕਰਦੇ ਰਹੇ ਆ ਹੁਣੇ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਜਿਨ੍ਹਾਂ ਨੇ ਵਾਅਦਾ ਵੀ ਕਰਿਆ ਸੀਗਾ ਕਿ ਅਸੀਂ 4 ਹਫ਼ਤਿਆਂ ਦੇ ਵਿੱਚ ਜਿਹੜਾ ਨਸ਼ਾ ਉਹ ਖਤਮ ਕਰਾਂਗੇ ਕੁਲਤਾਰ ਸਿੰਘ ਸੰਧਵਾ ਹੁਣੀ ਵੀ ਕਹਿੰਦੇ ਰਹੇ ਆ ਭਗਵੰਤ ਸਿੰਘ ਮਾਨ ਹੁਣੀ ਵੀ ਕਹਿੰਦੇ ਰਹੇ ਆ ਪਰ ਹੁਣ ਸਮੱਸਿਆ ਇਹ ਆ ਕਿ ਜਿਹੜੇ ਨਸ਼ੇ ਦੇ ਵੱਡੇ ਸਮਗਲਰ ਨੇ ਉਹੋ ਸਾਡੇ ਸਾਥੀਆਂ ਨੂੰ ਧਮਕੀਆਂ ਦੇ ਰਹੇ ਨੇ ਪਿਛਲੇ ਸਾਲ ਤੁਸੀਂ ਦੇਖਿਆ ਹੋਣਾ ਪਿਛਲੇ ਸਾਲ ਹਰ ਭਗਵਾਨ ਸਿੰਘ ਢਿੱਲਵਾ ਖੁਰਦ ਦਾ ਨੌਜਵਾਨ ਜਿਹਨੇ ਨਸ਼ਾ ਵਿਰੋਧੀ ਕਮੇਟੀ ਉਹਨਾਂ ਨੇ ਪਿੰਡ ਦੇ ਵਿੱਚ ਬਣਾਈ ਹੋਈ ਸੀ ਨਸ਼ਾ ਸਮਗਲਰਾਂ ਨੇ ਸ਼ਰਿਆਂਮ 150 ਬੰਦੇ ਦੇ ਇਕੱਠ ਦੇ ਵਿੱਚ ਆ ਕੇ ਉਹਨੂੰ ਗੋਲੀਆਂ ਮਾਰੀਆਂ ਉਹਨੂੰ ਕਤਲ ਕਰ ਦਿੱਤਾ ਗਿਆ ਤੇ ਸਾਡੇ ਸੂਬਾ ਆਗੂ ਨੌਨ੍ਹੇ ਹਾਲ ਸਿੰਘ ਦੀਪ ਸਿੰਘ ਵਾਲਾ ਉਸ ਜਿਹੜੀ ਇਨਸਾਫ ਤੋਂ ਓਨਲੀ ਕਮੇਟੀ ਬਣੀ ਆ ਉਸ ਕਮੇਟੀ ਦੇ ਕੋ-ਕਨਵੀਨਰ ਸੀਗੇ ਅਸੀਂ ਲਗਾਤਾਰ ਇਹਨਾਂ ਸਮੱਗਲਰਾਂ ਤੇ ਕਾਰਵਾਈ ਦੀ ਮੰਗ ਕਰਦੇ ਰਹੇ ਹਾਂ ਇਸ ਕਰਕੇ ਨਸ਼ਾ ਸਮੱਗਲਰ ਸਾਡੇ ਸਾਥੀ ਨੌਜਵਾਨ ਭਾਰਸਵਾ ਦੇ ਸੁਪਾ ਅਗੂ ਨੌਨ੍ਹੇਲ ਸਿੰਘ ਨੂੰ ਟਾਰਗੇਟ ਕਰ ਰਹੇ ਨੇ ਇਸ ਤੋਂ ਇਲਾਵਾ ਪਿੰਡ ਦੀਪ ਸਿੰਘ ਆਲਾ ਦੇ ਵਿੱਚ ਜਿਹੜੇ ਚਾਰ ਨੌਜਵਾਨ 6 ਅਗਸਤ ਦੀ ਜਿਹੜੀ ਗੱਲ ਆ 2023 ਦੀ ਇੰਟਰਨੈਸ਼ਨਲ ਬਾਰਡਰ ਆ ਜਿਹੜਾ ਭਾਰਤ ਪਾਕਿਸਤਾਨ ਇੰਟਰਨੈਸ਼ਨਲ ਬਾਰਡਰ ਤੋਂ 70 ਕਿਲੋ 800 ਗ੍ਰਾਮ ਜਿਹੜੀ ਪੰਜਾਬ ਦੀ 2023 ਦੀ ਸਭ ਤੋਂ ਵੱਡੀ ਰਿਕਵਰੀ ਸੀ ਜਿਹਦੇ ਤੇ ਡੀਜੀਪੀ ਨੇ ਪ੍ਰੈਸ ਕਾਨਫਰੰਸ ਕਰੀ ਹੈ ਪੰਜਾਬ ਪੁਲਿਸ ਤੇ ਜਿਹਦੇ ਤੇ ਇੱਥੇ ਵੱਡੇ ਵੱਡੇ ਅਧਿਕਾਰੀਆਂ ਨੇ ਪ੍ਰੈਸ ਕਾਨਫਰੰਸ ਕਰੀ ਆ ਕਿ ਅਸੀਂ ਬਹੁਤ ਵੱਡੀ ਖੇਪ ਫੜ ਲਈ ਆ ਤੇ ਅਸੀਂ ਨਸ਼ੇ ਦੇ ਖਿਲਾਫ ਬਹੁਤ ਵੱਡੀ ਮਿਹਨਤ ਚਲਾ ਰਹੇ ਆ ਅੱਜ ਉਸ ਪਰਚੇ ਦੇ ਵਿੱਚ ਨਾਮਜਾਦ ਬੰਦੇ ਉਹ ਸ਼ਰਿਆਂ ਬਾਹਰ ਘੁੰਮਦੇ ਫਿਰਦੇ ਆ ਗੁਲਾਬ ਸਿੰਘ ਨਾਂ ਦੇ ਇੱਕ ਬੰਦਾ ਹੋਰ ਉਹਦੇ ਨਾਲ ਬੰਦੇ ਹੈਗੇ ਆ ਉਹ ਇਹਨਾਂ ਇਲਾਕਿਆਂ ਦੇ ਵਿੱਚ ਲੁੱਟਾਂ ਖੋਹਾਂ ਕਰ ਰਹੇ ਆ ਪਿਛਲੇ ਦਿਨੀ ਉਹਨਾਂ ਨੇ ਸਾਦਕ ਇਲਾਕੇ ਦੇ ਵਿੱਚ ਬਿੱਲੇ ਵਾਲੇ ਦੀ ਇੱਕ ਔਰਤ ਤੋਂ ਮੋਬਾਈਲ ਫੋਨ ਖੋਇਆ ਜਦੋਂ ਅਸੀਂ ਸ਼ਿਕਾਇਤ ਦਰਜ ਕਰਵਾਉਣ ਜਥੇਬੰਦੀ ਵੱਲੋਂ ਨਾਲ ਗਏ ਤੇ ਉਹ ਬੰਦੇ ਜਿਹੜੇ ਪਿਸਟਲ ਲੈ ਕੇ ਨਜਾਇਜ਼ ਹਸਲਾ ਲੈ ਕੇ ਸਾਡੇ ਸਾਥੀ ਨੌਨਹਾਲ ਸਿੰਘ ਨੂੰ ਮਾਰਨ ਦੀਆਂ ਜਿਹੜੀਆਂ ਬਿਆਨਤਾ ਉਹ ਗੁੰੰਦ ਰਹੇ ਨੇ ਸ਼ਰੀਆਂ ਪਿੰਡ ਦੇ ਵਿੱਚ ਉਹਨਾਂ ਨੇ ਕੱਠ ਦੇ ਵਿੱਚ ਇਹ ਕਿਹਾ ਸ਼ਰਾਬ ਦੇ ਠੇਕੇ ਦੇ ਬਹਿ ਕੇ ਇਹ ਕਹਿੰਦੇ ਰਿਹਾ ਕਿ ਅਸੀਂ ਨੌਨਹਾਲ ਸਿੰਘ ਨੂੰ ਛੱਡਣਾ ਨਹੀਂ ਹੈ ਜਿੱਥੇ ਮਿਲ ਗਿਆ ਇਹ ਫੇਰ ਅਸੀਂ ਉਹ ਮਾਰਨੇ ਆਂ ਇਸ ਕਰਕੇ ਅਸੀਂ ਐਸਐਸਪੀ ਸਾਹਿਬ ਹਰਜੀਤ ਸਿੰਘ ਸੀਗੇ ਜਦੋਂ ਉਹਨਾਂ ਦੇ ਮਸਲਾ ਧਿਆਨ ਦੇ ਵਿੱਚ ਲਿਆਂਦਾ ਲਗਾਤਾਰ ਉਹਨਾਂ ਨੂੰ ਮਿਲਦੇ ਰਹੇ ਆ ਦੋ ਡੀਐਸਪੀ ਸਾਹਿਬ ਇਸ ਮਸਲੇ ਤੇ ਲੱਗੇ ਰਹੇ ਆ ਪਰ ਹੁਣ ਤੱਕ ਪੰਜਾਬ ਪੁਲਿਸ ਦੀ ਇਹ ਨਕਾਮੀ ਰਹੀ ਆ ਆਮ ਆਦਮੀ ਪਾਰਟੀ ਦੀ ਇਹ ਨਕਾਮੀ ਰਹੀ ਆ ਜਿਹਦੇ ਵਿੱਚ 77 ਕਿਲੋ ਹੈਰੋਨ ਵਾਲੇ ਜੇ ਬੰਦੇ ਫੜ ਨਹੀਂ ਰਹੀ ਤੇ ਅਸੀਂ ਇਹ ਸਮਝ ਸਕਦੇ ਆ ਕਿ ਪੁਲਿਸ ਕਿੰਨੀ ਕੁ ਸੀਰੀਅਸ ਆ ਨਸ਼ਾ ਖਤਮ ਕਰਨ ਲਈ ਤੇ ਜਿਹੜੀ ਪੰਜਾਬ ਗਵਰਨਮੈਂਟ ਆ ਉਹ ਕਿੰਨੀ ਕੁ ਸੀਰੀਅਸ ਆ ਨਸ਼ਾ ਖਤਮ ਕਰਨ ਦੇ ਲਈ ਅਸੀਂ ਅੱਜ ਨੌਜਵਾਨ ਭਰ ਸਭਾ ਵੱਲੋਂ ਇੱਥੇ ਪਹੁੰਚੇ ਆ ਅਸੀਂ ਐਸਐਸਪੀ ਸਾਹਿਬ ਜਿਹੜੇ ਹੁਣ ਇੱਥੇ ਬਦਲ ਕੇ ਆਏ ਨੇ ਮੈਡਮ ਉਹਨਾਂ ਨੂੰ ਮਿਲ ਕੇ ਆਏ ਆ ਅਸੀਂ ਮੰਗ ਕਰੀ ਆ ਕਿ ਉਹਨਾਂ ਨੂੰ ਤੁਰੰਤ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਨਹੀਂ ਤਾਂ ਅਸੀਂ ਨੌਜਵਾਨ ਭਾਰਤ ਸਭਾ ਦੀ ਸੂਬਾ ਕਮੇਟੀ ਵੱਲੋਂ 23 ਤਰੀਕ ਨੂੰ 23 ਅਗਸਤ ਨੂੰ ਇੱਕ ਬਹੁਤ ਵੱਡਾ ਇਕੱਠ ਕਰਕੇ ਫਰੀਦਕੋਟ ਦੇ ਵਿੱਚ ਐਸਐਸਪੀ ਦਫ਼ਤਰ ਤੱਕ ਜਿਹੜਾ ਰੋਸ ਮੁਜ਼ਾਹਰਾ ਕਰਾਂਗੇ ਜੇ ਸਾਡੇ ਸਾਥੀ ਦਾ ਕੋਈ ਵੀ ਨੁਕਸਾਨ ਹੁੰਦਾ ਜੇ ਕੋਈ ਜਾਨੀ ਨੁਕਸਾਨ ਹੁੰਦਾ ਇਹਦੇ ਲਈ ਫਰੀਦਕੋਟ ਪੁਲਿਸ ਇਹਦੇ ਲਈ ਇੱਥੋਂ ਦਾ ਐਮਐਲਏ ਗੁਰਦੇਵ ਸਿੰਘ ਸੇਖੋਂ ਕਲਤਾਰ ਸਿੰਘ ਸੰਧਵਾ ਤੇ ਇਹ ਤੋਂ ਬਿਨਾ ਜਿਹੜੀ ਐਸਐਚਓ ਸਾਦਕ ਜਿਹੜੇ ਦੋਸ਼ੀਆਂ ਨੂੰ ਫੜਨ ਦੀ بجائے ਭਜਾਉਣ ਦਾ ਵੱਧ ਕੰਮ ਕਰ ਰਹੇ ਆ ਜੇ ਸਾਡੇ ਸਾਥੀ ਦਾ ਕੋਈ ਨੁਕਸਾਨ ਹੁੰਦਾ ਇਹ ਜਿਹੜੇ ਬੰਦੇ ਆ ਸਾਡੇ ਸਾਥੀ ਦੇ ਨੁਕਸਾਨ ਦੇ ਜਿਹੜੇ ਜ਼ਿੰਮੇਵਾਰ ਹੋਣਗੇ ਅਸੀਂ ਇਸ ਮੰਗ ਤੇ ਲੈ ਕੇ ਅੱਜ ਪ੍ਰੈਸ ਕਾਨਫਰੰਸ ਰੱਖੀ ਆ ਅਗਲੀ ਗੱਲ ਸਾਡੇ ਸੂਬਾ ਮੀਤ ਪ੍ਰਧਾਨ ਕਰਮਜੀਤ ਸਿੰਘ ਮਾਨੂਕੇ ਉਹ ਤੁਹਾਡੇ ਨਾਲ ਕਰਨ ਉਹ ਪਰਚਾ ਉਹਦੇ ਤੇ ਫਰੋਜ਼ਪੁਰ ਦਾਜ ਆਪਾਂ ਫ੍ਰੀਕੋਰਡ ਪੁਲਿਸ ਕਿਵੇਂ ਫੜੂਗੇ ਉਹਦੇ ਚ ਦੇਖੋ ਪਰਚੇ ਉਹਦੇ ਤੇ ਜਿਹੜਾ ਦਰਜਾ ਉਹ ਦੋ ਤਰ੍ਹਾਂ ਦੇ ਪਰਚੇ ਆ ਇੱਕ ਲੁੱਟਖੋਹਾਂ ਦਾ ਪਰਚਾ ਉਹ ਪਰਚਾ ਇੱਥੇ ਹੀ ਆ ਜਿਹੜਾ ਕਾਊਂਟਰ ਇੰਟੈਲੀਜੈਂਸ ਨੇ ਫੜਿਆ ਉਹਨੂੰ ਫੜਿਆ ਇੰਟਰਨੈਸ਼ਨ ਉਹਦਾ ਮਤਲਬ ਇਹ ਨਹੀਂ ਵੀ ਇਕੱਲੇ ਉਹਨਾਂ ਨੇ ਫੜਨਾ ਉਹ ਕੋਈ ਸਾਂਝੀ ਟੀਮ ਬਣਾ ਕੇ ਵੀ ਫੜ ਸਕਦੇ ਆ ਅਸੀਂ ਤਾਂ ਇਹਨਾਂ ਨੂੰ ਕਿਹਾ ਕਿ ਤੁਸੀਂ ਫਾਇਲਕਾ ਨਾਲ ਕੋਈ ਸਾਂਝੀ ਟੀਮ ਬਣਾ ਕੇ ਬੰਦੇ ਨੂੰ ਫੜੋ ਕਿਉਂਕਿ ਜਦੋਂ ਕੋਈ ਵੱਡਾ ਦੋਸ਼ੀ ਫੜਨਾ ਹੁੰਦਾ 77 ਕਿਲੋ ਹੈਰੋਇਨ 'ਚ ਫੜਨਾ ਹੁੰਦਾ ਤੇ ਉਦੋਂ ਤਾਂ ਬਹੁਤ ਸਾਰੀਆਂ ਟੀਮਾਂ ਬਣਦੀਆਂ ਉਹ ਇਕੱਲੇ ਥਾਣੇ ਜਾਂ ਕਿਸੇ ਜ਼ਿਲ੍ਹੇ ਦੀ ਹੱਦ ਦੀ ਮਹਦੂਦ ਨਹੀਂ ਹੁੰਦੇ ਉਦੋਂ ਬਹੁਤ ਸਾਰੀਆਂ ਟੀਮਾਂ ਕੋਈ ਪੰਜਾਬ ਪੱਧਰ ਤੇ ਵੀ ਬਣਾਈਆਂ ਜਾਂਦੀਆਂ ਨੇ ਅਸੀਂ ਮੰਗ ਕਰਦੇ ਰਹੇ ਹਾਂ ਕਿ ਕੋਈ ਇਹੋ ਜਿਹੀ ਟੀਮ ਬਣਾ ਕੇ ਕੋਈ ਸਾਂਝੀ ਜਿਹੜੀ ਗਸ਼ਤ ਕਰਕੇ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਕਰਵਾ ਕੀਤਾ ਜਾਵੇ ਅ ਨੌਜਵਾਨ ਭਾਰਸੋ ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰਕੇ ਐਲਾਨ ਕਰ ਰਹੇ ਆ 23 ਮਾਰਚ ਅਗਸਤ ਨੂੰ ਅਸੀਂ ਇੱਥੇ ਫਰੀਦਕੋਟ ਦੇ ਵਿੱਚ ਰੋਸ ਮਜਾਰਾ ਕਰਨ ਜਾ ਰਹੇ ਆ ਇੱਕ ਵਾਰੀ ਫੇਰ ਇਹ ਗੱਲ ਸਾਬਤ ਹੋ ਗਈ ਆ ਕਿ ਪੰਜਾਬ ਦੇ ਵਿੱਚ ਜਿੱਥੇ ਵੀ ਲੋਕ ਨਸ਼ਾ ਸਮਗਲਰਾਂ ਦੇ ਖਿਲਾਫ ਮਾੜੀ ਜੀ ਵੀ ਕੋਈ ਆਵਾਜ਼ ਬੁਲੰਦ ਕਰਦੇ ਆ ਤਾਂ ਉਹਨਾਂ ਨੂੰ ਬਹੁਤ ਸਾਰੇ ਹਮਲਿਆਂ ਦਾ ਸ਼ਿਕਾਰ ਹੋਣਾ ਪੈਂਦਾ ਕੱਲੀ ਇਹ ਮਹਿਜ ਇੱਕ ਘਟਨਾ ਨਹੀਂ ਹੈਗੀ ਪੰਜਾਬ ਦੇ ਵਿੱਚ ਜਿੱਥੇ ਵੀ ਕੋਈ ਸਮਾਜਿਕ ਸੰਸਥਾ ਹੈਗੀ ਆ ਜਾਂ ਕੋਈ ਨੌਜਵਾਨਾਂ ਨੇ ਇਕੱਠੇ ਹੋ ਕੇ ਕਲੱਬ ਬਣਾਏ ਹੋਏ ਆ ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਉਹਨਾਂ ਨੇ ਨਸ਼ਾ ਸਮਗਰਮਾਂ ਦਾ ਵਿਰੋਧ ਕੀਤਾ ਉਹਨਾਂ ਦੇ ਘਰਾਂ ਤੇ ਹਮਲੇ ਹੋਏ ਆ ਉਹਨਾਂ ਤੇ ਕਾਤਲਾਣਾ ਹਮਲੇ ਹੋਏ ਹੈਗੇ ਆ ਉਸ ਤੋਂ ਬਾਅਦ ਜਿਆਦਾ ਜਿਹੜੀ ਇੰਪੋਰਟੈਂਟ ਗੱਲ ਇਹ ਹੈ ਕਿ ਉਹਦੇ ਵਿੱਚ ਜਿਹੜਾ ਪ੍ਰਸ਼ਾਸਨ ਤੇ ਪੁਲਿਸ ਦਾ ਰਵੱਈਆ ਰਹਿੰਦਾ ਉਹ ਇੱਕ ਤਰੀਕੇ ਨਾਲ ਨਸ਼ਾ ਸਮਗਰਮਾਂ ਦੇ ਖਿਲਾਫ ਕਾਰਵਾਈ ਕੋਈ ਨਾ ਕਰਕੇ ਉਹਨਾਂ ਨੂੰ ਹੱਲਾਸ਼ੇਰੀ ਦੇਣ ਦਾ ਹੀ ਰਹਿੰਦਾ ਇੱਥੇ ਵੀ ਇਸੇ ਤਰ੍ਹਾਂ ਹੀ ਫਰੀਦਕੋਟ ਦਾ ਪ੍ਰਸ਼ਾਸਨ ਚਾਹੇ ਫਰੋਜਪੁਰ ਪਰਚਾ ਹੋਇਆ ਇੱਥੇ ਵੀ ਪ੍ਰਸ਼ਾਸਨ ਨੇ ਇਸ ਤਰ੍ਹਾਂ ਦੇ ਰੋਲ ਜਿਹੜਾ ਉਹ ਅਦਾ ਕਰ ਰਿਹਾ ਹੈਗਾ ਤਾਂ ਅਸੀਂ ਇਹਨੂੰ ਇਸ ਤਰ੍ਹਾਂ ਮੰਨ ਕੇ ਚੱਲਦੇ ਆ ਕਿ ਜਿਹੜਾ ਪ੍ਰਸ਼ਾਸਨ ਆ ਇਸ ਗੱਲ ਦੀ ਵੇਟ ਕਰ ਰਿਹਾ ਕਿ ਜਿਹੜਾ ਵੀ ਕੋਈ ਚਿਹਰਾ ਕੋਈ ਆਵਾਜ਼ ਜਿਹੜੀ ਆ ਉਹ ਹੱਕ ਸੱਚ ਦੀ ਗੱਲ ਕਰਦੀ ਆ ਤੇ ਇੱਕ ਤਰੀਕੇ ਨਾਲ ਪ੍ਰਸ਼ਾਸਨ ਕਿਸੇ ਵੀ ਤਰੀਕੇ ਨਾਲ ਟੇਢੇ ਮਿੱਡੇ ਟੱਗ ਨਾਲੇ ਚਾਹੁੰਦਾ ਹੈਗਾ ਕਿ ਉਹ ਸਾਡੇ ਰਾਹ ਤੋਂ ਪਾਸੇ ਹੋ ਜੇ ਫਰੀਦਕੋਟ ਪ੍ਰਸ਼ਾਸਨ ਵੀ ਸਾਨੂੰ ਇਹੀ ਮਨਸ਼ਾ ਲੱਗਦੀ ਆ ਕਿ ਹਰ ਥਾਂ ਤੇ ਜਿੱਥੇ ਕੋਈ ਤੱਕਾ ਹੁੰਦਾ ਉੱਥੇ ਨੌਜਵਾਨ ਭਾਰਸਵਾ ਖੜਦੀ ਆ ਉੱਥੇ ਨੌ ਨਿਹਾਲ ਇੱਕ ਚਿਹਰਾ ਹੁੰਦਾ ਦਾ ਪ੍ਰਸ਼ਾਸਨ ਦੀ ਇਹ ਮੰਸ਼ਾ ਸਾਨੂੰ ਲੱਗਦੀ ਹੈਗੀ ਆ ਕਿ ਜੇ ਗੁੰਡੇ ਇਹਨਾਂ ਦਾ ਕੋਈ ਨੁਕਸਾਨ ਕਰਦੇ ਆ ਤਾਂ ਇੱਕ ਤਰੀਕੇ ਨਾਲ ਪ੍ਰਸ਼ਾਸਨ ਦਾ ਜਿਹੜਾ ਰਾਹ ਹੈਗਾ ਉਹ ਪੱਧਰਾ ਹੁੰਦਾ ਉਹ ਸਾਫ਼ ਹੁੰਦਾ ਇਸ ਕਰਕੇ ਅਸੀਂ ਲਗਾਤਾਰ ਨੌਜਵਾਨ ਭਾਰਸਵ ਵੱਲੋਂ ਇਹ ਕਹਿੰਦੇ ਰਹੇ ਆ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਕਾਰੋਬਾਰ ਇਸ ਕਰਕੇ ਚੱਲਦਾ ਕਿਉਂਕਿ ਨਸ਼ਾ ਸਮਗਲਰਾਂ ਕੋਲੇ ਜਿਹੜੀ ਮਸਲ ਪਾਵਰ ਆ ਉਹਨਾਂ ਕੋਲੇ ਮੈਨ ਪਾਵਰ ਆ ਤੇ ਉਹਨਾਂ ਕੋਲੇ ਸਟੇਟ ਪਾਵਰ ਆ ਪੰਜਾਬ ਦੇ ਵਿੱਚ ਨਸ਼ਾ ਸਮਗਲਰ ਪੁਲਿਸ ਤੇ ਸਰਕਾਰ ਜਿਹੜੀ ਆ ਇਹਦਾ ਇੱਕ ਗਠਜੋੜ ਬਣਿਆ ਹੋਇਆ ਉਹ ਸਰਕਾਰ ਭਾਵੇਂ ਕਿਸੇ ਵੀ ਪਾਰਟੀ ਦੀ ਹੋਵੇ ਅਕਾਲੀ ਪਾਰਟੀ ਦੇ ਟਾਈਮ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ ਕਾਂਗਰਸ ਵੀ ਚਲੀ ਗਈ ਆ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਹੈ ਜਿੰਨਾ ਸਮਾਂ ਇਹ ਨੈਕਸਸ ਨਹੀਂ ਟੁੱਟਦਾਗਾ ਜਿੰਨਾ ਸਮਾਂ ਇਹ ਗਠਜੋੜ ਨਹੀਂ ਟੁੱਟਦਾਗਾ ਉਹਨਾਂ ਸਮਾਂ ਜਿਹੜਾ ਨਸ਼ਾ ਉਹ ਖਤਮ ਨਹੀਂ ਕੀਤਾ ਜਾ ਸਕਦਾ ਨੌਜਵਾਨ ਭਾਰਸਵਾ ਨੇ ਇਹਨਾਂ ਦੀ ਦੁੱਖ ਦੀ ਰਗ ਤੇ ਜਿਹੜਾ ਹੱਥ ਰੱਖਿਆ ਇਸ ਕਰਕੇ ਸਾਨੂੰ ਇਸ ਤਰ੍ਹਾਂ ਦੀਆਂ ਧਮਕੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈਗਾ ਪਰ ਨੌਜਵਾਨ ਭਾਰਸਵਾ ਦਾ ਇਹ ਇਤਿਹਾਸ ਆ ਫਰੀਦਕੋਟ ਦੀ ਧਰਤੀ ਦਾ ਇਹ ਇਤਿਹਾਸ ਆ ਅੱਜ ਵੀ ਅਸੀਂ ਐਸਐਸਪੀ ਸਾਹਿਬ ਨੂੰ ਮਿਲ ਕੇ ਐਸਪੀਡੀ ਸਾਹਿਬ ਦੀ ਡਿਊਟੀ ਲੱਗੀ ਉਹਨਾਂ ਨੂੰ ਮਿਲ ਕੇ ਅਸੀਂ ਆਏ ਆ ਪਰ ਇੱਕ ਤਰੀਕੇ ਨਾਲ ਇੱਥੇ ਅਸੀਂ ਇੱਕ ਚੇਤਾਵਨੀ ਦੇ ਰੂਪ ਵਿੱਚ ਇਹ ਕਹਿਣਾ ਚਾਹਾਂਗੇ ਕਿ ਅਸੀਂ ਚਾਹੁੰਦੇ ਆ ਕਿ ਮੁਜ਼ਾਰੇ ਤੋਂ ਪਹਿਲਾਂ ਪਹਿਲਾਂ ਇਹ ਜਿਹੜੇ ਦੋਸ਼ੀ ਬਾਹਰ ਫਿਰਦੇ ਆ ਇਹਨਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਜੇਲ੍ਹ ਦੀਆਂ ਸਲ੍ਹਾਖਾਂ ਦੇ ਪਿੱਛੇ ਭੇਜਿਆ ਜਾਵੇ ਤਾਂ ਕਿ ਸਾਡੀ ਦਾ ਕੋਈ ਸਾਡੇ ਸਾਥੀ ਦਾ ਨੁਕਸਾਨ ਹੋਣ ਤੋਂ ਬਚਿਆ ਜਾ ਸਕੇ ਤੇ ਜੇ ਨਹੀਂ ਹੋਊਗਾ ਤਾਂ 23 ਅਗਸਤ ਜਿਹੜੀ ਆ ਉਹ ਸਾਡੇ ਸੰਘਰਸ਼ ਦਾ ਆਗਾਜ਼ ਹੋਊਗਾ ਇੱਕ ਵਾਰੀ ਫੇਰ ਫਰੀਦਕੋਟ ਦੇ ਜਿਹੜੇ ਲੋਕ ਆ ਆਸ-ਪਾਸ ਜ਼ਿਲ੍ਹੇ ਦੇ ਜਿਹੜੇ ਲੋਕ ਇੱਕ ਵਾਰੀ ਫੇਰ ਦੇਖਣਗੇ ਇੱਕ ਨਵੇਂ ਸੰਘਰਸ਼ ਦਾ ਆਗਾਜ਼ ਫਰੀਦਕੋਟ ਦੀ ਧਰਤੀ ਤੇ ਹੋਊਗਾ ਤੇ ਸਾਰਾ ਜਿਹੜਾ ਇਹਦਾ ਖਮਿਆਜਾ ਹੈਗਾ ਇੱਥੋਂ ਦੇ ਪ੍ਰਸ਼ਾਸਨ ਨੂੰ ਇੱਥੋਂ ਦੇ ਐਮਐਲਏ ਤੇ ਆਮ ਆਦਮੀ ਪਾਰਟੀ ਨੂੰ ਜਿਹੜਾ ਉਹ ਭੁਗਤਣਾ ਪੋਗਾ ਦੇਖਣ ਚਾਹੁੰਦਾ ਨਾ ਕਿ ਪੰਜਾਬ ਪੁਲਿਸ ਵੱਲੋਂ ਕਦੀ ਆਪਰੇਸ਼ਨ ਕਾਸੋ ਕਦੀ ਆਪਰੇਸ਼ਨ ঈਗਲ ਇਹ ਚਲਾ ਕੇ ਪਿੰਡਾਂ ਦੇ ਵਿੱਚ ਮੁਹੱਲਿਆਂ ਦੇ ਵਿੱਚ ਚੈਕਿੰਗ ਕੀਤੀ ਜਾਂਦੀ ਹੈ ਵੀ ਨਸ਼ਾ ਤਸਕਰ ਫੜੇ ਜਾਣ ਪਰ ਇਸ ਤਰ੍ਹਾਂ ਥੋੜਾ ਦੱਸਣਾ ਹੈ ਕਿ ਵੱਡੀ ਕੇ ਬਰਾਮਦ ਹੋਈ ਸੋ ਬੰਦੇ ਬਾਹਰ ਫਿਰਦੇ ਨੇ ਇਹ ਚੀਜ਼ ਨੂੰ ਕਿਵੇਂ ਵੇਖ ਜਿਹਨੂੰ ਕਹਿੰਦੇ ਆ ਵੀ ਤਾਣੀ ਉੱਧੜਦੀ ਦਿਖਦੀ ਆ ਜਿੱਥੋਂ ਇਹ ਲੱਗਦਾ ਵੀ ਸੁਰਾਕ ਗਾਂਹ ਦੀਆਂ ਜਾ ਸਕਦੇ ਆ ਜੇ ਦੋ ਬੰਦੇ ਫੜ ਕੇ ਉਹਨਾਂ ਤੋਂ ਪੁਸ਼ਤਾਸ਼ ਕੀਤੀ ਜਾਵੇ ਪਿੱਛੇ ਜਿਹੜੇ ਅਸਲ 'ਚ ਬੰਦੇ ਕੰਮ ਕਰ ਰਹੇ ਆ ਕੋਈ ਮਜ਼ਦੂਰ ਪਰਿਵਾਰਾਂ ਦੇ ਜਿਹੜੇ ਆਮ ਨੌਜਵਾਨ ਹੈਗੇ ਉਹਨਾਂ ਤੇ ਤਾਂ ਵਸ ਦੀ ਗੱਲ ਨਹੀਂ ਹੈਗੀ ਏਡੀ ਵੱਡੀ ਜਿਹੜੀ ਮਤਲਬ ਵੀ ਨਸ਼ਿਆਂ ਦਾ ਕਾਰੋਬਾਰ ਕਰਨਾ ਇਹਨਾਂ ਨੂੰ ਫੜ ਕੇ ਇਹਨਾਂ ਦੇ ਰਾਹੀਂ ਪਿੱਛੇ ਜਿਹੜੇ ਮਗਰਮੱਛ ਬੈਠੇ ਆ ਉਹਨਾਂ ਨੂੰ ਦਬੋਚੇ ਚ ਲਿਆ ਜਾ ਸਕਦਾ ਪਰ ਪ੍ਰਸ਼ਾਸਨ ਦਾ ਬੁੱत्तासारਾਂ ਦਾ ਇੱਕ ਰਵਈਆ ਹੁੰਦਾ ਉਹਨਾਂ ਨੂੰ ਐ ਲੱਗਦਾ ਵੀ ਲੋਕਾਂ ਦੀ ਅੱਖਾਂ ਵੀ ਠੰਡੀਆਂ ਕਰਨੀਆਂ ਜਿਹੜੇ ਨਸ਼ੇ ਦਾ ਸ਼ਿਕਾਰ ਆ ਉਹਨਾਂ ਨੂੰ ਫੜ ਲਓ ਉਹਨਾਂ ਦੇ ਦੋ ਗੋਲੀਆਂ ਪਈਆਂ ਚਾਰ ਗੋਲੀਆਂ ਆਪਦੇ ਕੋਲੋਂ ਪਾ ਦਿਓ ਲੋਕਾਂ ਨੂੰ ਠੰਡੇ ਕਰ ਦਿਓ ਅੱਗੇ ਤੱਕ ਜਿੱਥੇ ਤੱਕ ਗੱਲ ਜਾਣੀ ਚਾਹੀਦੀ ਹੈ ਉੱਥੇ ਤੱਕ ਕਹਾਣੀ ਜਿਹੜੀ ਹੈ ਨਾ ਪਹੁੰਚੇ ਇਸ ਕਰਕੇ ਪ੍ਰਸ਼ਾਸਨ ਆ ਜਿਹੜਾ ਇੱਕ ਗੋਂਗਲੋਂ ਤੋਂ ਮਿੱਟੀ ਝਾੜਨ ਵਾਲਾ ਜਿਹੜਾ ਉਹ ਕੰਮ ਕਰਦਾ ਹੈਗਾ ਭਾਈ ਮਗਰਮੱਛ ਪਿੱਛੇ ਬੈਠੇ ਰਹਿ ਜਾਂਦੇ ਆ ਪੰਜਾਬ ਦੇ ਵਿੱਚ ਮਹਿ ਸਾਡੀ ਇਕਲੌਤੀ ਇਸ ਤਰ੍ਹਾਂ ਦੀ ਨੌਜਵਾਨ ਭਾਰ ਸਭਾ ਜਥੇਬੰਦੀ ਆ ਜਿਨੇ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਿਹਾ ਸੀਗਾ ਕਿ ਚਿੱਟੇ ਦਾ ਜਿਹੜਾ ਕਾਰੋਬਾਰ ਹੈਗਾ ਅਕਾਲੀਆਂ ਦੇ ਟਾਈਮ ਤੇ ਵਿਕਰਮਜੀਤ ਸਿੰਘ ਮਡੀਠੀਆ ਕਰਵਾ ਰਿਆ ਔਰ ਸਾਡੀ ਇਸ ਗੱਲ ਨੂੰ ਤਸਦੀਕ ਡੀਜੀਪੀ ਜ਼ਿਲ੍ਹਾ ਜਿਹੜੇ ਸ਼ਸ਼ੀਕਾਂਤ ਰਹੇ ਆ ਬਾਦਲ ਸਰਕਾਰ ਨੇ ਇੱਕ ਕਮੇਟੀ ਵੀ ਬਣਾਈ ਉਹਨਾਂ ਨੇ 1200 ਬੰਦਿਆਂ ਦੀ ਲਿਸਟ ਜਿਹੜੀ ਜਾਰੀ ਕੀਤੀ ਆ ਉਹਦੇ ਵਿੱਚ ਸਾਰੇ ਅਕਾਲੀਆਂ ਦੇ ਕਾਂਗਰਸ ਦੇ ਵੱਡੇ ਜਿਹੜੇ ਲੀਡਰ ਆ ਬੀਐਸਐਫ ਦੇ ਅਧਿਕਾਰੀ ਆ ਪੁਲਿਸ ਦੇ ਆਲਾ ਉੱਚ ਅਧਿਕਾਰੀ ਉਹਨਾਂ ਦੇ ਨਾਮ ਉਹਦੇ ਵਿੱਚ ਸ਼ਾਮਲ ਹੈਗੇ ਆ ਇੱਥੇ ਪ੍ਰਸ਼ਾਸਨ ਪੁਲਿਸ ਜਿਹੜੀ ਆ ਉਹ ਰਲਈ ਹੋਈ ਆ ਇਸ ਕਰਕੇ ਚਾਹੁੰਦੇ ਨੇ ਕਿ ਮਗਰਮੱਛਾ ਤੱਕ ਜਿਹੜਾ ਉਹ ਨਾਥੋ ਪਾਈ ਜਾਵੇ ਪਿੱਛੋਂ ਤੱਕ ਜਿਹੜੀ ਇਹ ਗੱਲ ਜਾਵੇ ਇਸ ਕਰਕੇ ਇਹ ਅਕ ਥੱਲੇ ਥੱਲੇ ਜਿਹੜਾ ਉਹ ਮਾਮਲਾ ਸਾਰਾ ਰੱਖਣਾ ਚਾਹੁੰਦੇ ਆ ਜਿੰਨਾ ਸਮਾਂ ਪ੍ਰਸ਼ਾਸਨ ਦਾ ਰਵਈਆ ਇਹ ਰਹੂਗਾ ਉਨਾ ਸਮਾਂ ਪੰਜਾਬ ਚ ਨਸ਼ਾ ਜਿਹੜਾ ਉਹ ਖਤਮ ਨਹੀਂ ਕੀਤਾ ਜਾ ਸਕਦਾਗਾ ਆਮ ਆਦਮੀ ਪਾਰਟੀ ਤੇ ਵੀ ਅਸੀਂ ਇਹ ਸਵਾਲ ਕਰਦੇ ਆ ਕਿ ਜੇ ਨਸ਼ਾ ਖਤਮ ਕਰਨ ਨਾਲ ਘਰ ਘਰ ਨੌਕਰੀ ਤੁਹਾਨੂੰ ਦੇਣੀ ਪਊਗੀ ਕਿ ਆ ਜਰੂਰ ਸੀ ਘਰ ਘਰ ਨੌਕਰੀ ਦੇਵਾਂਗੇ ਘਰ ਘਰ ਨੌਕਰੀ ਨਹੀਂ ਮਿਲੀ ਘਰ ਘਰ ਚਿੱਟਾ ਜਰੂਰ ਆਮ ਆਦਮੀ ਪਾਰਟੀ ਨੇ ਪਹੁੰਚਦਾ ਜਿਹੜਾ ਕਰ ਦਿੱਤਾ ਹੈਗਾ ਜਿੰਨਾ ਸਮਾਂ ਇਹ ਕਹਾਣੀ ਹੱਲ ਨਹੀਂ ਹੋਊਗੀ ਨਾ ਜਉਣ ਭਾਰਸਵਾ ਪਹਿਲਾਂ ਵੀ ਸੰਘਰਸ਼ ਕਰਦੀ ਰਹੀ ਆ ਔਰ ਫਰੀਦਕੋੜ 23 ਅਗਸਤ ਨੂੰ ਸੰਘਰਸ਼ ਨੂੰ ਹੋਰ ਜੜੀਆਂ ਜਰਬਾਂ ਉਹ ਦਿੱਤੀਆਂ ਵਿੱਚ ਅਸੀਂ ਨੌਜਵਾਨ ਪਾਰਸਵਾ ਵੱਲੋਂ ਜਾਂ 23 ਤਰੀਕ ਨੂੰ ਮੁਜ਼ਾਹਰਾ ਕਰ ਰਹੇ ਹਾਂ ਉਹਦੇ ਵਿੱਚ ਅਸੀਂ ਪਟਿਆਲੇ ਦੇ ਆਪਣੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚੋਂ ਨੌਜਵਾਨਾਂ ਨੂੰ ਅਪੀਲ ਕਰਦੇ ਹਾਂ ਕਿ ਉਸ ਦੇ ਵਿੱਚ ਸ਼ਾਮਲ ਹੋਈਏ ਤਾਂ ਜੋ ਪਿਛਲੇ ਸਮੇਂ ਦੇ ਵਿੱਚ ਸਾਡੇ ਪਿੰਡਾਂ ਦੇ ਵਿੱਚੋਂ ਦੁੱਧ ਦਹੀਂ ਖਤਮ ਕਰਕੇ ਇਹਨਾਂ ਸਰਕਾਰਾਂ ਨੇ ਘਰ-ਘਰ ਜਿਹੜਾ ਚਿੱਟਾ ਪੰਚਾਇਆ ਉਸ ਨੂੰ ਅਸੀਂ ਖਤਮ ਕਰ ਖਤਮ ਕਰ ਸਕੀਏ ਨੌਜਾਨ ਭਾਰਸ਼ਵਾ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਇੱਥੇ ਸੰਘਰਸ਼ ਕਰ ਰਹੀ ਆ ਤੇ ਹੁਣ ਜਿਹੜਾ ਸੰਘਰਸ਼ ਉਸੇ ਤੱਕ ਪਹੁੰਚ ਚੁੱਕਿਆ ਕਿ ਸਰਕਾਰ ਨੂੰ ਇਹਨਾਂ ਦੀ ਜਿਹੜੀ ਕੋਈ ਕਾਰਵਾਈ ਕਰਨੀ ਪਣਦੀ ਆ ਉਹਦੇ ਚੋਂ ਹੀ ਜਿਹੜੇ ਇੱਥੇ ਨਸ਼ਾ ਸਮਗਲਰ ਨੇ ਉਹ ਸਾਡੇ ਸਾਥੀਆਂ ਨੂੰ ਧਮਕੀਆਂ ਦੇ ਰਹੇ ਨੇ ਅਸੀਂ ਜਿਹੜਾ 23 ਤਰੀਕ ਨੂੰ ਫਰੀਦਕੋੜ ਦੇ ਵਿੱਚ ਇਕੱਠ ਕਰ ਰਹੇ ਆ ਨੌਜਾਨ ਭਾਰਸ਼ਵਾ ਵੱਲੋਂ ਤੇ ਅਸੀਂ ਬਾਕੀ ਕਿਸਾਨ ਮਜ਼ਦੂਰ ਨੌਜਵਾਨ ਹੋਰ ਜਿੱਥੇ ਬੰਦੀਆਂ ਨੂੰ ਵੀ ਬੇਨਤੀ ਕਰਦੇ ਆ ਕਿ ਉਸ ਦੇ ਵਿੱਚ ਜਿਹੜੀ ਆਪਣੀ ਸ਼ਮੂਲੀਅਤ ਉਹਦੇ ਵਿੱਚ ਵਾਧੂ ਤੋਂ ਵੱਧ ਆਪਣੀ ਸ਼ਮੂਲੀਅਤ ਕਰਨਾ ਤੁਸੀਂ ਅੱਜ ਸਾਡੇ ਇੱਕ ਨਿੱਕੇ ਜਿਹੇ ਸੱਦੇ ਤੇ ਆਏ ਹੋ ਤੁਹਾਡਾ ਸਾਰਿਆਂ ਦਾ ਆਉਤੇ ਧੰਨਵਾਦ ਵੀ ਕਰਦੇ ਆਂ ਆਸ ਵੀ ਕਰਦੇ ਆਂ ਕਿ 23 ਤਰੀਕ ਨੂੰ ਜਿਸੇ ਤਰ੍ਹਾਂ ਜਿਹੜੀ ਸਾਰੇ ਪ੍ਰੈਸ ਪ੍ਰੈਸ ਵਾਲੇ ਸਾਥੀ ਸਾਡਾ ਉਸ ਮਜਾਰੇ ਦੇ ਵਿੱਚ ਸਾਥ ਦੇਣਗੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਥੀ